ਅ ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਤੇ ਡੀਆਈਜੀ ਰੇਂਜ ਸ਼੍ਰੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਹੇਠ ਲਗਾਤਾਰ ਭਟੇਂਡਾ ਵਿਖੇ ਅਪਰਾਧ ਨੂੰ ਰੋਕਣ ਤੇ ਅਪਰਾਧੀਆਂ ਨੂੰ ਰੋਕਣ ਦੀ ਔਰ ਅਪਰਾਧੀਆਂ ਦੇ ਅਗੇਂਸਟ ਕਾਰਵਾਈ ਲਗਾਤਾਰ ਜਾਰੀ ਹੈ ਇਸੇ ਲੜੀ ਦੇ ਵਿੱਚ ਇੱਕ 14 15 ਜਨਵਰੀ ਦੀ ਦਰਮਿਆਨੀ ਰਾਤ ਇੱਕ ਪ੍ਰਤਾਪਨਗਰ ਵਿਖੇ ਜੁਐਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸੈਕਟਰ ਇਮੀਡੀਏਟਲੀ ਪੁਲਿਸ ਨੇ ਮਕਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਅੱਜ ਸਾਡੀ ਤਫਤੀਸ਼ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀਗਾ 13 14 ਪਰਸੈਂਟ ਅਣਪਛਾਤੇ ਵਿਅਕਤੀ ਸੀਗੇ ਮੋਸਟਲੀ ਦੇ ਫੇਸਿਸ ਕਵਰਡ ਸੀਗੇ ਤੇ ਜਦੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ ਆਸ-ਪਾਸ ਦੇ ਕੈਮਰਾਸ ਚੈੱਕ ਕੀਤੇ ਤੇ ਸਾਨੂੰ ਕੁਝ-ਕੁਝ ਜੋ ਇੰਜੂਰੀਜ਼ ਮਿਲਨੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆ ਟ੍ਰੇਨ ਰਾਹੀ ਪ੍ਰੋਬਬਲੀ ਆਏ ਸੀਗੇ ਤੇ ਕੁਝ ਜੁਗਾੜੂ ਟਾਈਪ ਕੀ ਰੈਡੀ ਵੀ ਕਿਸੇ CCTV ਫੁਟੇਜ ਵਿੱਚ ਸਾਨੂੰ ਦਿਖਾਈ ਦਿੰਦੀ ਹੈ ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹਦੇ ਵਿੱਚ ਮੇਨਲੀ ਗੁਰਦਾਸਪੁਰ ਜਗਰਾਉਂ ਮੁਕੇਰੀਆ ਦੇ ਵਿੱਚ ਰੂਪਨਗਰ ਤੇ ਫਿਲੌਰ ਫਗਵਾੜਾ ਦੇ ਵਿੱਚ ਕੁਚੋਰੀਆਂ ਹੋਈ ਸੀਗੀਆਂ ਜੋ ਸਿਮਿਲਰ ਇਦਾਂ ਦਾ ਗਿਰੋਹ ਸੀਗਾ ਉਹਨਾਂ ਨੇ ਵੀ ਜੁਲਰ ਸ਼ਾਪਸ ਨੂੰ ਹੀ ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇਦਾਂ ਦੀ ਘਟਨਾਵਾਂ ਉਸ ਟਾਈਮ 'ਤੇ ਕਈ ਸਾਰੇ ਜ਼ਿਲ੍ਹਾ ਜ਼ਿਲ੍ਹਿਆਂ ਚ ਹੋ ਚੁੱਕੀ ਸੀਗੀ ਤੇ ਅਸੀਂ ਫਿਰ ਉਹ ਉੱਥੇ ਵੀ ਜੋ-ਜੋ ਤਫ਼ਤੀਸ਼ ਕੀਤੀ ਗਈ ਸੀਗੀ ਕਨਸਰਨਡ ਜੋ ਜ਼ਿਲ੍ਹੇ ਹਨ ਉਹਨਾਂ ਦੇ ਨਾਲ ਵੀ ਅਸੀਂ ਟਾਈਪ ਕੀਤਾ ਤੇ ਇਹਦੇ ਨਾਲ-ਨਾਲ ਜਦੋਂ ਅਸੀਂ ਸਾਰੇ-ਸਾਰੇ ਆਹ ਟ੍ਰੇਲਸ ਨੂੰ ਐਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸਾਨੂੰ ਇੱਕ ਕਲੂ ਮਿਲਣਾ ਸ਼ੁਰੂ ਹੋਇਆ ਕਿ ਅਸੀਂ ਸ਼ਿਫਪੁਰੀ ਐਮਪੀ ਦੀਏ ਕੋਈ ਗੈਂਗ ਸੀਗੀ ਅੱਜ ਜਿੱਦਾਂ ਸਾਨੂੰ ਥੋੜਾ ਬਹੁਤ ਕਲੂ ਲਗਿਆ ਤੇ ਸਾਨੂੰ ਜੋ ਫਰਸਟ ਬ੍ਰੇਕਥਰੂ ਮਿਲੀ ਇੱਕ ਅਨਿਲ ਨਾ ਦਾ ਪਰਸਨ ਜਿਹੜਾ ਕਿ ਹਾਲ ਕੀ ਘੜੀ ਚ ਇੱਥੇ ਰਹਿ ਰਿਹਾ ਸੀਗਾ ਇਹਨਾਂ ਦਾ ਜੋ ਗਿਰੋ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ ਚ ਦੱਸੂਗੀ ਬਟ ਆ ਜੋ ਅਨਿਲ ਨਾ ਦਾ ਪਰਸਨ ਹੈਗਾ ਉਹ ਰਹਿ ਰਿਹਾ ਸੀਗਾ ਰਾਜਸਥਾਨ ਕੋਟਾ ਬਟ ਆ ਜਗਰਾਉ ਵਿਖੇ ਸਾਨੂੰ ਮਿਲਿਆ ਤੇ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਤੇ ਨਾਲ ਦੇ ਸਾਥੀਆਂ ਦੇ ਵੀ ਅਰੈਸਟ ਜਗਰਾਉ ਤੋਂ ਹੋਈ ਜਿਹਦੇ ਵਿੱਚ ਮੇਨਲੀ ਇੱਕ ਓਮੀਨਾ ਦਾ ਪਰਸਨ ਹੈ ਗੋਵਿੰਦਾ ਨਾ ਦਾ ਜੋ ਦੋਨੋਂ ਪਰਾ ਸੀਗੇ ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ਿਵਪੁਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ ਉਹ ਫਿਰ ਸਾਡਾ ਕਨਫਰਮ ਹੋ ਗਿਆ ਤੇ ਅਸੀਂ ਜਦੋਂ ਇਹਨਾਂ ਦੀ ਅ ਸਰਚ ਕੀ ਇਹnade ਜੋ ਤੋਚ ਕੇ ਚ ਕੀਤੀ ਉਦੋਂ ਬਾਅਦ ਫਿਰ ਸਾਡੀ ਟੀਮ ਵੱਖਰੇ ਵੱਖਰੇ ਸਟੇਟ ਤੱਕ ਵੀ ਗਈ ਹੈ ਹਰਿਆਣਾ ਦੇ ਵਿੱਚ ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ ਜੀਂਦ ਰਿਵਾੜੀ ਨਾਰਨੋਲ ਮਹਿੰਦਰਗੜ੍ਹ ਇੱਥੇ ਮਿਵਾਤ ਇੱਥੇ ਵੀ ਸਾਡੀ ਸਰਚ ਪਾਰਟੀ ਆ ਗਈ ਤੇ ਨਾਰਨੋਲ ਤੋਂ ਇੱਕ ਜੁਗਾੜੂ ਰੈਡੀ ਜੋ ਸਾਡੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਆਂਦੀ ਹੈਗੀ ਉਹਨੂੰ ਰਿਕਵਰ ਕੀਤਾ ਗਿਆ ਤੇ ਇਨਾਦੀ ਫਿਰ ਪੁੱਛ ਟੱਚ ਤੋਂ ਅੱਗੇ ਪਤਾ ਲੱਗਿਆ ਕਿ ਇਨਾਦਾ ਜੋ ਇੱਕ ਮਾਡਲਸ ਆਫ ਵੈਰੀਟੀ ਸੀਗਾ ਉਹ ਆ ਸੀਗਾ ਕਿ ਜੋ ਇਹ Madhya Pradesh ਦਾ ਜੋ ਪੂਰਾ ਗਿਰੋ ਹੈ ਇਨਾ ਦੇ ਕੁਝ ਜੋ ਆਪਣੇ ਫੈਮਿਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਦੇ ਜੋ ਇੱਥੇ ਰਹਿੰਦੇ ਹੈ ਉਹ ਉਹਨਾਂ ਨੂੰ ਲੌਜਿਸਟਿਕਲ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋ ਦੇ ਮੈਂਬਰਸ ਹੈ ਉਹ ਟ੍ਰੇਨ ਦੇ ਰਾਹੀਂ ਫਿਰ ਅੱਗੇ ਕਈ ਵਾਰੀ ਬੱਸਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ ਉਸ ਤੋਂ ਕੁਝ ਦੂਰੀ 'ਤੇ ਉਤਰ ਕੇ ਪੈਦਲ ਜਾ ਕੇ ਤੇ ਕੌਨਸ਼ੀਅਸਲੀ ਸੀਸੀਟੀਵੀਜ਼ ਤੋਂ ਬਚਦੇ ਹੋਏ ਉੱਥੇ ਜੋ ਆਪਣੇ ਟਾਰਗੇਟ ਸ਼ਾਪਸ ਹੁੰਦੀਆਂ ਨੇ ਉੱਥੇ ਜਾ ਕੇ ਚੋਰੀ ਦੀ ਵਾਰਦਾਤ ਨੂੰ ਜਾਨ ਦਿੰਦੇ ਸੀਗੇ ਤੇ ਆ ਜੋ ਗਿਰੋ ਹੈਗਾ ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀਆਂ ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਉਹ ਸਾਰੀ ਕੀ ਸਾਰੀ ਜਦੋਂ ਫੌਗੀ ਸੀਜ਼ਨ ਸ਼ੁਰੂ ਹੋਇਆ ਤੇ ਗਹਿਰੀ ਧੁੰਦ ਹੋਣ ਦੀ ਸੀਗੀ ਉਸ ਵੇਲੇ ਸਾਰੀ-ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤਾਂ ਕਿ ਕਿਤੇ ਅਗਰ ਕਿਸੇ ਸੀਸੀਟੀਵੀ ਕੈਮਰਾ ਲੱਗਿਆ ਵੀ ਹੋਇਆ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ ਦੂਸਰਾ ਇਹਨਾਂ ਨੇ ਜੋ ਪਬਲਿਕ ਇਵੈਂਟਸ ਹੁੰਦੇ ਨੇ ਜਿਵੇਂ ਕਿ ਮੇਲੇ ਵਗੈਰਾ ਲੱਗਦੇ ਹਨ ਉਹਦੀ ਇਹਨਾਂ ਨੇ ਯੂਜ਼ ਕਾਫੀ ਕੀਤੀ ਤੇ ਜਿਵੇਂ ਇਹਨਾਂ ਨੇ ਜੋ ਜਗਰਾਉ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ ਇਵਨ ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਜੋ ਹੋਈ ਉਹ ਮੁਕਸਰ ਜੋ ਮਾਗੀ ਮੇਲਾ ਲੱਗ ਰਿਹਾ ਸੀਗਾ ਉਹਦੇ ਟਾਈਮ ਦੇ ਅਰਾਊਂਡ ਆ ਵਾਰਦਾਤ ਹੋਈ ਆ ਕੀ ਕਰਦੇ ਸੀਗੇ ਕਿ ਕੁਝ ਇਹਨਾਂ ਦੇ ਗਰੁੱਪ ਦੇ ਮੈਂਬਰਸ ਮੇਲ ਫੀਮੇਲ ਦੋਨੋਂ ਉਹ ਗੁਬਾਰੇ ਵਗੈਰਾ ਵੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ ਉਸ ਗੁਬਾਰੇ ਵੇਚਣ ਦੀ ਆੜ ਦੇ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਦੇ ਦੇਖਦੇ ਕਿਥੇ ਸਿਕਿਉਰਿਟੀ ਗਾਰਡਸ ਵਗੈਰਾ ਨਹੀਂ ਹੁੰਦੇ ਕਿਸ ਜੁਵਲਰ ਸ਼ਾਪ ਤੇ ਉੱਪਰ ਤੇ ਉਥੇ ਫਿਰ ਇਹ ਟਾਰਗੇਟ ਆਪਣਾ ਬਣਾ ਕੇ ਫਿਰ ਆਪਣੇ ਜੋ ਗਿਰੋਹ ਦੇ ਬਾਕੀ ਮੈਂਬਰਸ ਨੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰੇ ਆਪਣੇ ਕਹੀਂ ਰੱਖ ਕੇ ਜੋ ਇਨਾਦਰ ਲੋਕਲ ਜੋ ਕੰਟੈਕਟਸ ਹੁੰਦੇ ਨੇ ਉਹਦੇ ਕੋਲ ਫੋਨ ਬੰਦ ਕਰਕੇ ਉਹਦੇ ਕੋਲ ਰੱਖ ਦਿੰਦੇ ਸੀਗੇ ਤਾਂ ਕਿ ਟੈਕਨੀਕਲੀ ਇਹਨਾਂ ਨੂੰ ਟ੍ਰੇਸ ਆਊਟ ਨਾ ਕੀਤਾ ਜਾ ਸਕੇ ਬਟ ਬਟਿੰਡਾ ਪੁਲਿਸ ਨੇ ਐਸਪੀ ਸਿਟੀ ਦੀ ਓਵਰঅল ਸੁਪਰਵੀਜ਼ਨ ਦੇ ਅੰਡਰ ਮਲਟੀਪਲ ਟੀਮਸ ਬਣਾਈ ਗਈਆਂ ਤੇ ਡੀਐਸਪੀ ਸਿਟੀ ਨਾਲ ਦੇ ਨਾਲ ਸੀਗੇ ਜਿਸੀਆਈ ਦੀ ਟੀਮਸ ਰਹੀ ਤੇ ਐਸਐਚਓ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਟੀਮਵਰਕ ਕਰਦੇ ਹੋਏ ਇੱਕ professionl investigation ਜਿਹਦੇ ਵਿੱਚ ਹਿਊਮਨ ਇੰਟਰਵਿਊ ਤੇ ਆਪਣੀ ਆਬਜ਼ਰਵੇਸ਼ਨਸ ਤੇ ਇਹਦੇ ਨਾਲ ਨਾਲ ਟੈਕਨੀਕਲ ਜੋ ਇਨਵੈਸਟੀਗੇਸ਼ਨ ਸੀਗੀ ਉਹਦੀ ਮਿਕਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਇਸ ਪੂਰੀ ਕੀ ਪੂਰੀ ਜੋ ਚੋਰੀ ਆਦੀ ਘਟਨਾਏ ਇਹਨੂੰ ਟ੍ਰੇਸ ਆਊਟ ਵੀ ਕੀਤਾ ਹੈਗਾ ਤੇ ਜੋ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਦੋਂ ਆ ਤਿੰਨ ਜੋ ਮੇਨ ਦੋਸ਼ੀ ਸੀਗੇ ਇਹਨਾਂ ਨੂੰ ਫੜਿਆ ਗਿਆ ਸੀਗਾ ਤਾਂ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਇੱਕ ਅਹਿਮਦਗੜ ਦਾ ਪਰਸਨ ਜਿਹਦਾ ਨਾਮ ਵਿਕਰਮ ਵਰਮਾ ਹੈਗਾ ਜੋ ਜੁਐਲਰੀ ਦਾ ਕੰਮ ਕਰਦਾ ਹੈਗਾ ਉਹ ਉਹਨੂੰ ਇਹਨਾਂ ਨੇ ਜੋ ਚੋਰੀ ਦੇ ਜੋ ਗਹਿਣੇ ਸੀਗੇ ਚਾਂਦੀ ਦੇ ਉਹਨੂੰ ਵੇਚੇ ਸੀਗੇ ਤੇ ਉਹਨੇ ਫਿਰ ਅੱਗੇ ਜੋ ਚਾਂਦੀ ਸੀਗੀ ਉਹਨੂੰ ਮੈਲਟ ਕਰਕੇ ਈਟਾਂ ਦੇ ਵਿੱਚ ਕਨਵਰਟ ਕਰ ਲਿਆ ਸੀਗਾ ਤੇ ਅੱਗੇ ਉਹ ਜੋ ਈਟ ਸੀਗੀ ਉਹਨੂੰ ਅੱਗੇ ਕਿਸੇ ਜੁਲਰ ਨੂੰ ਅੱਗੇ ਸਪਲਾਈ ਕਰਦਾ ਉਸ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਇਤਲਾ ਮਿਲ ਗਈ ਤੇ ਪੁਲਿਸ ਨੇ ਜਿਵੇਂ ਇਨਫਰਮੇਸ਼ਨ ਸਾਡੇ ਕੋਲ ਫਰੈਕਟੀਫਾਈ ਹੋਈ ਇਮੀਡੀਟਲੀ ਟੀਮਸ ਉੱਤੇ ਮੂਵ ਕੀਤੀਆਂ ਤੇ ਅੱਜ ਸਵੇਰੇ ਹੀ ਫਿਰ ਆ ਰਿਕਵਰੀ ਅ ਆ ਵਿਕਰਮ ਨਾਦੇ ਪਰਸਨ ਤੋਂ ਹੋਈ ਹੈ ਉਹਦੀ ਵੀ ਇਸ ਕੇਸ ਦੇ ਵਿੱਚ ਅਰੈਸਟ ਕਰ ਲਈ ਗਈ ਹੈ ਉਹਦੇ ਕੋਲੋਂ ਜੋ ਚੋਰੀ ਹੋਈ ਸੀਗੀ ਪ੍ਰਤਾਪ ਗੁੱਲਰ ਦੀ ਸ਼ਾਪ ਤੋਂ ਤਕਰੀਬਨ 6.5 ਤੋਂ 7 ਕਿਲੋ ਚਾਂਦੀ ਚੋਰੀ ਹੋਈ ਸੀਗੀ ਤੇ ਪੂਰੀ ਕੀ ਪੂਰੀ ਚਾਂਦੀ ਉਸ ਪਰਸਨ ਤੋਂ ਇਸ ਅਕਿਊਜ਼ਡ ਵਿਕਰਮ ਤੋਂ ਰਿਕਵਰ ਹੋ ਗਈ ਹੈ ਤੇ ਇਹਦੇ ਨਾਲ-ਨਾਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹੂੰ ਕਿ ਆ ਜੋ ਚੋਰੀ ਦੀ ਵਾਰਦਾ ਜੋ ਬਟੇਂਡਾ ਪੁਲਿਸ ਵੱਲੋਂ ਟ੍ਰੇਸ ਕੀਤੀ ਗਈ ਹੈ ਇਹਦੇ ਨਾਲ-ਨਾਲ ਹੀ ਜੋ ਬਾਕੀ ਘਟਨਾਵਾਂ ਹੋਈਆਂ ਨੇ ਪੰਜਾਬ ਦੇ ਵੱਖਰੇ-ਵੱਖਰੇ ਜ਼ਿਲ੍ਹਿਆਂ ਦੇ ਵਿੱਚ ਉਹ ਵੀ ਸਾਡੇ ਇਸ ਟ੍ਰੇਸਿੰਗ ਦੇ ਨਾਲ ਟ੍ਰੇਸ ਹੋ ਜਾਂਦੀਆਂ ਨੇ ਕਿਉਂਕਿ ਆ ਜੋ ਸਾਡੇ ਅਕਿਊਜ਼ਡ ਹੈ ਇਹਨਾਂ ਦੇ ਕੋਲ ਕਾਫੀ ਇੰਪੋਰਟੈਂਟ ਜਾਣਕਾਰੀ ਹੈ ਰਿਗਾਰਡਿੰਗ ਅਦਰ ਇਨਸੀਡੈਂਟਸ ਕਿਉਂਕਿ ਇਹਨਾਂ ਦੇ ਹੀ ਫੈਮਿਲੀ ਦੇ ਮੈਂਬਰਸ ਜਾਂ ਇਹਨਾਂ ਦੇ ਜਾਣਕਾਰ ਹੈ ਸੇਮ ਪਿੰਡ ਦੇ ਹੈ ਸਾਰੇ ਕੇ ਸਾਰੇ ਸ਼ਿਫਪੂਰੀ ਮਧੇਪ੍ਰਦੇਸ਼ ਦੇ ਸਾਰੇ ਕੇ ਸਾਰੇ ਜੋ ਇਹ ਚੋਰ ਜਾਂ ਜੋ ਰੋਬਰਸ ਹੈ ਤੇ ਇਹਨਾਂ ਦੇ ਕੋਲੋਂ ਫਿਰ ਇੰਪੋਰਟੈਂਟ ਜੋ ਇਨਫੋਰਮੇਸ਼ਨ ਮਿਲੇਗੀ ਅਲੱਗ-ਅਲੱਗ ਜੋ ਇਨਸੀਡੈਂਟਸ ਹੈ ਉਹਨਾਂ ਦੇ ਬਾਰੇ ਤੋਂ ਅਸੀਂ ਕਨਸਰਨਡ ਐਸਐਸਪੀਜ਼ ਕੇ ਧਿਆਨ ਛਲਾਏਗੇ ਤਾਂ ਕਿ ਉਹਨਾਂ ਦੇ ਵੀ ਫਿਰ ਜੋ ਇਨਸੀਡੈਂਟਸ ਹੈ ਉਹ ਟ੍ਰੇਸ ਹੋ ਸਕੇ ਐਂਡ ਉਹਨਾਂ ਦੇ ਵੀ ਅਕਿਊਜ਼ ਅਰੈਸਟ ਹੋ ਸਕੇ ਇਹਦੇ ਨਾਲ ਨਾਲ ਹੀ ਜੋ ਬਾਕੀ ਰਹਿੰਦੇ ਹੋਏ ਅਕਿਊਜ਼ਡ ਕਿਉਂਕਿ ਆ ਜੋ ਗਰੁੱਪ ਸੀਗਾ ਜੋ ਸਾਡੇ ਵਾਲੀ ਚੋਰੀ ਦੇ ਵਿੱਚ ਆਏ ਸੀਗੇ ਉਹ 12-13 ਪਰਸਨ ਸੀਗੇ ਤਿੰਨਾਂ ਦੀ ਜੋ ਚੋਰੀ ਕਰਨ ਆਈ ਸੀਗੇ ਪਲੱਸ ਉਹਨਾਂ ਦੇ ਜਿਹਨੂੰ ਵੇਚਿਆ ਸੀਗਾ ਸਮਾਨ ਆਗੇ ਉਹਨੂੰ ਅਰੈਸਟ ਕਰ ਚੁੱਕੇ ਤੇ ਹਜੇ ਤਕਰੀਬਨ 8-10 ਜੋ ਅਕਿਊਜ਼ਡ ਹੈ ਉਹ ਰਹਿੰਦੇ ਆ ਉਹਨਾਂ ਨੂੰ ਇਹਨਾਂ ਨੇ ਆਈਡੈਂਟੀਫਾਈ ਕਰ ਲਿਆ ਹੈਗਾ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਹੁਣ ਉਹਨਾਂ ਨੂੰ ਵੀ ਜਲਦ ਅਰੈਸਟ ਕੀਤਾ ਜਾਏਗਾ ਪਰਟਾ ਕੀ ਆ ਰਹੇ ਨੇ ਅਰੈਸਟ ਅਰੈਸਟ ਚਾਰ ਹੋਏ ਹੈ ਤਿੰਨ ਜਿਨ੍ਹਾਂ ਨੇ ਚੋਰੀ ਕੀਤੀ ਸੀ ਇੱਕ ਜਿਨੂੰ ਇਹਨਾਂ ਨੇ ਚੋਰੀ ਦਾ ਸਮਾਨ ਆ ਕੇ ਵੇਚਿਆ ਸੀਗਾ ਮੈਂ ਮੁੱਕ ਲਈ ਕਿ ਜਿਹੜੇ ਤੁਸੀਂ ਜਕਰ ਕੀਤਾ ਵੀ ਰੇਕੀ ਕਰਦੇ ਜੋ ਉਹ ਕਿਹੜੇ ਨੇ ਇੱਥੇ ਉਹ ਇੱਥੇ ਜੋ ਇਹਨਾਂ ਦੇ ਆਪਣੇ ਜੋ ਫੈਮਲੀ ਦੇ ਮੈਂਬਰਸ ਹੈ ਉਹਦਾ ਲੋਕਲ ਪਰਸਨ ਕੋਈ ਨਹੀਂ ਜੋ ਕਿਰਾਏਦਾਰ ਐਜ਼ ਅ ਕਿਰਾਏਦਾਰ ਰਹ ਲੈਂਦੇ ਕੁਝ ਟਾਈਮ ਦੇ ਲਈ ਲਿਮਟਿਡ ਟਾਈਮ ਦੇ ਲਈ ਰਹਿੰਦੇ ਹੈ ਉੱਥੇ ਫਿਰ ਉਹ ਰੈਕੀ ਰੁਕੀ ਕਰ ਲੈਂਦੇ ਜਿਵੇਂ ਗੁਬਾਰੇ ਵੇਚਣ ਦਾ ਕੰਮ ਕਰ ਲਿਆ ਜਾਂ ਕੁਝ ਗਲੀ ਚ ਰੈੜੀ ਰੂੜੀ ਲਾਲੀ ਉਹਦੇ ਬੇਸਿਸ ਤੇ ਫਿਰ ਉਹ ਰੈਕੀ ਕਰਦੇ ਸੀਗੇ ਤੇ ਅੱਗੇ ਫਿਰ ਇਤਲਾ ਦੇ ਦਿੰਦੇ ਸੀਗੇ ਤੇ ਹੁਣ ਕਿਉਂਕਿ ਜੋ ਜਿਨੇ ਰੈਕੀ ਕੀਤੀ ਹੋएगी ਉਹ ਹੋ ਸਕਦਾ ਵਾਪਿਸ ਮਧਿਆ ਪ੍ਰਦੇਸ਼ چلا ਗਿਆ ਉਹ ਤੁਹਾਨੂੰ ਦੀ ਆਇਡੈਂਟੀਫਿਕੇਸ਼ਨ ਹੋ ਗਈ ਉਹਨਾਂ ਨੂੰ ਅਰੈਸਟ ਕਰ ਲਿਆ ਜਾਏ ਮੈਡਮ ਕਦੇ ਤੁਸੀਂ ਆਹ ਗਏ ਬਰਾਮਤ ਕੀਤਾ ਕਿ ਕੈਸ਼ ਵੀ ਲਏਗੇ ਸੋ ਉਹ ਵੀ ਬਰਾਮਤ ਨਹੀਂ ਹੋਇਆ ਜੀ नहीं कैश नहीं इना मेनली इना चो जो चांदी चोरी हुई थी वो रिकवर हो गई है कैश की इना तो पूछगिछ क्योंकि हूँ थोड़ा मैं जिम्मे दस आज ही रिकवरी हुई है सवेरे ही टीम ने अहमदगढ़ तो रिकवरी की है तो इन्हों कोलो फिर और रिकवरी जो हुई क्योंकि हजे तो और अक्यूज भी रेंगे हैं तो हो सकता कैश वो लैके चले गए हूँ क्योंकि इन्हों मॉडर्स ऑपरेंड ही आ कि ये मध्य प्रदेश तो ही आते ਇੱਥੇ ਦਾ ਜੋ ਲੋਕਲ ਕੰਟੈਕਟ ਹੁੰਦਾ ਉਹ ਇਹਨਾਂ ਨੂੰ ਦੱਸ ਦਿੰਦਾ ਸੀਗਾ ਇਨਫੋਰਮੇਸ਼ਨ ਇਹ ਚੋਰੀ ਕਰਕੇ ਵਾਪਸ ਮੱਧ ਪ੍ਰਦੇਸ਼ ਚਲੇ ਜਾਂਦੇ ਸੀਗੇ ਤੇ ਇੱਕ ਦਿਨ ਪਹਿਲਾਂ ਹੀ ਮੁਕੇਰਿਆ ਵਿੱਚ ਜੁਆਇੰਟ ਕਰਕੇ 70 ਲੱਖ ਰੁਪਏ ਚੋਰੀ ਹੋਈ ਹੋਈ ਸੀ ਉੱਥੇ ਵਿੱਚ 14-15 ਲੋਕ ਸਨ ਸੇਮ ਇਨਸਟ ਸੇਮ ਸੇਮ ਮੱਧ ਪ੍ਰਦੇਸ਼ ਬੇਸਡ ਹੈ ਆ ਸੇਮ ਪਰਸਨ ਨਹੀਂ ਹੈ ਤੇ ਇਸ ਲਈ ਮੈਂ ਕਹਿ ਰਹੀ ਹਾਂ ਇਨਾਦ ਦੇ ਇਨਾਦ ਤੋਂ ਇਨਫੋਰਮੇਸ਼ਨ ਮਿਲ ਜਾਏਗੀ ਤਾਂ ਜੋ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਜਿਸ ਜਿਸ ਵਾਰਦਾਤ ਦੇ ਬਾਰੇ ਅਸੀਂ ਕਨਸਰਨਡ ਪੁਲਿਸ ਸਟੇਸ਼ਨ ਨੂੰ ਐਂਡ ਕਨਸਰਨਡ ਐਸਐਸਪੀ ਨੂੰ ਉਹਦੇ ਬਾਰੇ ਇਤਲਾ ਦੇ ਦੇਗੇ ਮੈਡਮ ਜਿਹੜਾ ਇਹ ਕਿਹਾ ਗਿਆ ਸੀਗਾ ਜੀ 45 ਤੋਂ 47 ਲੱਖ ਦੀ ਚੋਰੀ ਹੋਈ ਹੈ ਲੇਕਿਨ ਇਹ ਲੱਗਦਾ ਵੀ 45 ਤੋਂ 47 ਲੱਖ ਰੁਪਏ ਦੀ ਚੋਰੀ ਸੀਗੀ ਨਹੀਂ ਨਹੀਂ ਆਲਟੀਮੇਟਲੀ ਉਹਨਾਂ ਨੇ ਹੀ ਜੋ ਉਹਦੇ ਮਕਦਮੇ ਉਹਨਾਂ ਨੇ ਕਨਫਰਮ ਕੀਤਾ ਸੀਗਾ 7 ਤੇ 8 ਕਿਲੋ ਚਾਂਦੀ ਸੀ ਤੇ ਉਹ ਫਿਰ ਅਸੀਂ ਪੂਰੀ ਪੂਰੀ ਆਲਮੋਸਟ ਰਿਕਵਰ ਹੋ ਗਈ ਹੈਗੀ ਜਿਸ ਜਿਹੜੀ ਚੋਰੀ ਹੋਈ ਚਾਂਦੀ ਜਿਹੜੀ ਵੀ ਜਿੱਥੇ ਵੀ ਵੇਚੀ ਹੈ ਆਮ ਤੌਰ ਤੇ ਕੋਈ ਵੀ ਜਿਹੜਾ ਜੁਐਲਰ ਆ ਕਿ ਨਾਲ ਚਾਣ ਪਹਿਚਾਣ ਤੋਂ ਨਹੀਂ ਖਰੀਦਦਾ ਇਹਨਾਂ ਨੂੰ ਵੇਚਾ ਲਈ ਕਿਸੇ ਨੇ ਮਦਦ ਕੀਤੀ ਹੈ ਵੀ ਇੱਥੇ ਨਹੀਂ ਇਹਨਾਂ ਦਾ ਇਸੇ ਕਰਕੇ ਉਹਨੂੰ ਐਸੇ ਕ୍ୟਿਊਸ ਤੋਂ ਅਰੈਸਟ ਕੀਤਾ ਹੈਗਾ ਕਿ ਉਹਨੇ ਬਿਨਾਂ ਚੈੱਕ ਕੀਤੇ चोई वाला समान उन्हें लिता है, है, है तो उन्हें मेल्ट भी किया अगे अगर आइडेंटिफाइड होंगे है तो जनरली मतलब ड्यू वेरीफिकेशन के बाद ही जूलर्स लेंगे वो सारी पड़ताल करते हैं तो उन्होंने और जो एम पी के बंदे सके और इतने आके बेच रहे तो शक्की तो है ही तो इसी करके उन्होंने एज अक्यूज रखा गया है वो को रिकवरी भी हुई इस दिन अक्यूज इन आ केस जी देखिए मैं आही तो दस तो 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 ਸ੍ਰੀਓ ਕੀ ਨਾਨੇ ਹੁਣ ਦੇਖੀ ਦਰ ਤੇ ਚੋਰੀ ਨਹੀਂ ਹੋ ਰਹੀ ਪੰਜਾਬ ਦੇ ਕਿਸੇ ਵੀ ਜਗ੍ਹਾ ਦੇ ਵਿੱਚ ਇਹਨਾਂ ਨੇ ਉਹ ਟਾਈਮ ਚੂਜ਼ ਕੀਤਾ ਜਿਸ ਵੇਲੇ ਫੌਗ ਸੀਗੀ ਬਹੁਤ ਜ਼ਿਆਦਾ ਤਾਂ ਕਿ ਇਹ ਇਵੇਡ ਕਰ ਸਕੇ ਅਰੈਸਟ ਨੂੰ ਤੇ ਆ ਰੈਕੀ ਕਰਕੇ ਕਰਦੇ ਸੀਗੇ ਤੇ ਅਸੀਂ ਪੀਸੀਆਜ਼ ਵਧਾਈਆਂ ਨੇ ਤੇ ਉਸ ਕਰਕੇ ਸਾਡੀ ਜੋ ਸਨੈਚਿੰਗ ਦੀ ਵੀ ਘਟਨਾ ਤੇ ਚੋਰੀ ਦੇ ਉੱਪਰ ਹੀ ਫਰਕ ਪਿਆ ਹੈਗਾ ਤੇ ਮੈਂ ਤੁਹਾਡੇ ਮਾਧਿਅਮ ਰਹੀਂ ਆ ਵੀ ਦੱਸਣਾ ਚਾਹੁੰਦੀ ਕਿ ਸਾਡੀ ਪੀਸੀਆ ਟੀਮ ਬਹੁਤ ਜ਼ਿਆਦਾ ਐਕਟਿਵ ਹੈ ਤੇ ਬੀਤੇ ਕੁਝ ਦਿਨਾਂ ਦੇ ਵਿੱਚ ਇਨਾਂ ਨੇ ਜੋ ਸਾਡੇ ਪੀਸੀਆ ਟੀਮਜ਼ ਨੇ ਇਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਐਂਡ ਓਵਰਆਲ ਸੁਪਰਵੀਜ਼ਨ ਐਸਪੀ ਸਿਟੀ ਦੇ ਕੋਲ ਹੀ ਇਨਾਂ ਦੀ ਹੈਗੀ ਪੀਸੀਆਜ਼ ਦੀ ਆ ਬਹੁਤ ਐਕਟਿਵਲੀ ਉਹਨਾਂ ਦੀ ਵਰਤੋਂ ਕਰਕੇ ਮੋਬਾਈਲ ਪੈਟਰੋਲਿੰਗ ਟੀਮਜ਼ ਕੱਢਦੇ ਹਨ ਜੋ ਇੱਕ ਪੈਟਰੋਲਿੰਗ ਟੀਮ ਹੈ ਉਹਦਾ ਦਾਇਰਾ ਹੀ ਬਹੁਤ ਛੋਟਾ ਹੈਗਾ 1 ਤੋਂ 1/2 ਕਿਲੋਮੀਟਰ ਦਾ ਤੇ ਉਹ ਲਗਾਤਾਰ ਉੱਥੇ ਵੀ ਪੈਟਰੋਲਿੰਗ ਟਾਈਪ ਕੀ ਹੋ ਜਾਂਦੀ ਹੈ ਤੇ ਸਾਡੀ ਪੀਸੀਆਜ਼ ਟੀਮ ਨੇ ਸੇਮ ਡੇ ਇਵਨ ਛੋਟੀ ਸਨੇਚਿੰਗ ਜਿਵੇਂ 2000 ਰੁਪਏ ਦੀ ਹੈ 3000 ਵਾਲੀ ਸਨੇਚਿੰਗ ਵੀ ਰਿਕਵਰ ਰਿਕਵਰੀ ਦੇ ਨਾਲ ਸਨੈਚਰਸ ਨੂੰ ਫੜਿਆ ਚੋਰੀ ਦੀ ਘਟਨਾ ਜਿੱਥੇ ਘਰ ਤੋਂ ਕਿਸੇ ਦਾ ਛੋਟਾ ਕੈਸ਼ ਸੀਗਾ ਉਹਨੂੰ ਰਿਕਵਰ ਵੀ ਕੀਤਾ ਚੋਰ ਫੜੇ ਇਹਦੇ ਨਾਲ ਨਾਲ ਹੀ ਜੋ ਚੋਰੀ شدہ ਬਾਈਕਸ ਵੀ ਰਿਕਵਰ ਕੀਤੀਆਂ ਨੇ ਤੇ ਪੀਸੀਆਰਸ ਜੋ ਹੈ ਬਹੁਤ ਵਧੀਆ ਤਰੀਕੇ ਨਾਲ ਐਕਟਿਵਲੀ ਪੈਟ੍ਰੋਲਿੰਗ ਵੀ ਕਰਦੀਆਂ ਨੇ ਤੇ ਚੈਕਿੰਗ ਵੀ ਕਰਦੀਆਂ ਨੇ ਇਹਦੇ ਨਾਲ ਨਾਲ ਹੀ ਮੈਂ ਟੈਕਨੀਕਲ ਟੀਮ ਦਾ ਵੀ ਤੁਹਾਨੂੰ ਦੱਸਣਾ ਚਾਹੁੰਦੀ ਕਿ ਇਹਦੇ ਵਿੱਚ ਟੈਕਨੀਕਲ ਟੀਮ ਨੇ ਬਹੁਤ ਵਧੀਆ ਕੰਮ ਕੀਤਾ